ਇੱਕ ਹੋਰ ਹੋ ਜਾਏਗੇ ਹੈ। ਬੋਲੇ ਸੋ ਨਿਹਾਲ। ਮੁੰਡੇ ਤਿਆਰੀ ਫੁੱਲ ਹੈ। ਤਿਆਰੀਆਂ ਨੇ ਬਈ ਫੁੱਲ। ਇੱਧਰ ਡਰੈਗਨ ਵੀ ਚੱਲ ਰਿਹਾ। ਵਾਹ ਵੀ ਵਾਹ, ਸੋਹਣੀਆਂ ਦਸਤਾਰਾਂ, ਗੋਲ ਦਮਾਲੇ ਮੁੰਡਿਆਂ ਨੇ ਬੰਨੇ ਹੋਏ ਆ ਪੂਰੇ ਘੈਂਟ। ਇੱਧਰ ਕਹਿੰਦੇ ਡੀਆਈ ਬਰੋਲਾ, ਡੀਆਈ ਬਰੋਲਾ ਵੀ ਚੱਲਿਆ ਕਹਿੰਦੇ, ਡੀਆਈ ਬਰੋਲਾ। ਨਿਹਾਲ। ਚਲੋ ਵੀ ਮੁੰਡਿਓ, ਚਲੋ ਜੀ, ਚਾਲੇ ਪਾਤੇ ਆ ਸ੍ਰੀ ਫਤਿਹਗੜ੍ਹ ਸਾਹਿਬ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੇ ਮਾਤਾ ਗੁਜਰ ਕੌਰ ਦੀ ਸ਼ਹਾਦਤ ਨੂੰ ਕੋਟ ਕੋਟ ਪ੍ਰਣਾਮ।
ਲਓ ਵੀ, ਟਰੈਕਟਰ ਆਪਣਾ ਚੱਲ ਪਿਆ, ਪ੍ਰਦੀਪ ਸਿੰਘ ਨਾਲ ਹੈ ਟਰੈਕਟਰ ਦੇ ਅਤੇ ਦੂਜਾ ਟਰੈਕਟਰ ਵੀ ਆਪਣੇ ਪਿੰਡ ਦਾ ਹੀ ਹੈ। ਦੋਨੇ ਟਰੈਕਟਰ ਸ੍ਰੀ ਫਤਿਹਗੜ੍ਹ ਸਾਹਿਬ ਲਈ ਰਵਾਨਾ ਹੋ ਗਏ ਆ। ਗੁਰੂਆਂ ਦੀ ਧਰਤੀ, ਸ਼ਹੀਦਾਂ ਦੀ ਧਰਤੀ 'ਤੇ ਮੱਥਾ ਟੇਕਣ ਵਾਸਤੇ ਅਸੀਂ ਆਪਣੇ ਪਿੰਡੋਂ ਨਿਕਲ ਚੁੱਕੇ ਹਾਂ ਪੂਰੇ ਜੋਸ਼ ਦੇ ਨਾਲ। ਨੌਜਵਾਨਾਂ ਦੇ ਵਿੱਚ ਭਾਰੀ ਉਤਸ਼ਾਹ ਹੈ ਗੁਰੂ ਘਰ ਮੱਥਾ ਟੇਕਣ ਲਈ। ਇੱਧਰ ਕਹਿੰਦੇ ਅਨੰਤਵੀਰ ਟਕਸਾਲੀ ਕਹਿੰਦੇ ਗੋਲ ਦਮਾਲਾ ਸਜਾਇਆ ਹੋਇਆ ਮੁੰਡੇ ਦਾ। ਸਾਡੇ ਨਾਲ ਦੇ ਮੁੰਡੇ ਜਿਹੜੇ ਜਾਣੇ ਨਾਲ, ਉਹਨਾਂ ਦੀ ਵੇਟ ਕਰ ਰਹੇ ਹਾਂ ਅਤੇ ਬਾਕੀ ਸਾਰੇ ਗਰੁੱਪ ਫੋਟੋਆਂ ਕਰਵਾ ਰਹੇ ਨੇ, ਯਾਦਗਾਰੀ ਪਲ ਕੈਮਰੇ ਦੇ ਵਿੱਚ ਕੈਦ ਕਰ ਰਹੇ ਆ। ਇੱਧਰ ਬਰੋਲਾ ਕਹਿੰਦੇ ਪੂਰੀ ਤਿਆਰੀ ਦੇ ਵਿੱਚ ਹੈ। ਵਧੀਆ ਪੋਸਟਰ ਵੀ ਛਪਵਾਏ ਨੇ। ਇੱਧਰ ਮੁੰਡੇ ਗਰੁੱਪ ਫੋਟੋਆਂ ਕੈਮਰੇ ਦੇ ਵਿੱਚ ਕੈਦ ਕਰਦੇ ਹੋਏ। ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਦੇ, ਸਦਾ ਹੀ ਝੂਲਦੇ ਰਹਿਣ ਗੁਰੂ ਮਹਾਰਾਜ ਦੇ ਨਿਸ਼ਾਨ।
ਬਰੋਲਾ, ਬਰੋਲਾ ਕਹਿੰਦੇ ਖੁਰਾਕ ਮੰਗਦਾ, ਕਹਿੰਦੇ ਖੁਰਾਕ ਮੰਗਦਾ ਮੇਰੇ ਵੀਰੋ, ਕਹਿੰਦੇ ਖੁਰਾਕ ਮੰਗਦਾ। ਟੈਂਕੀ, ਟੈਂਕੀ ਫੁੱਲ ਕਰਾ ਦਿਓ ਬਈ ਟੈਂਕੀ। ਹੈਲੋ, ਟੈਂਕੀ ਫੁੱਲ ਕਰਾ ਦੇ, ਫੁੱਲ ਕਰਾ ਦੇ, ਬਾਬਿਆਂ ਦੇ ਜਾਣਾ, ਟੈਂਕੀ ਫੁੱਲ ਕਰ ਦਿਓ।
ਠੀਕ ਹੈ।
ਕਿਉਂਕਿ ਅਸੀਂ ਘਰੋਂ ਹੀ ਸ਼ਾਮ ਨੂੰ ਲੇਟ ਤੁਰੇ ਸੀ, ਪੰਜ ਸਾਢੇ ਪੰਜ ਦਾ ਟਾਈਮ ਹੋ ਗਿਆ ਸੀ। ਰਸਤੇ ਵਿੱਚ ਹੀ ਸਾਨੂੰ ਕਾਫੀ ਹਨੇਰਾ ਹੋ ਗਿਆ ਅਤੇ ਸਾਡੇ ਨਾਲ ਦਾ ਟਰੈਕਟਰ ਡਰੈਗਨ ਵੀ ਪਿੱਛੇ ਆ ਰਿਹਾ। ਇਸ ਤੋਂ ਬਾਅਦ ਅਸੀਂ ਕੋਟੜਾ ਕਲਾਂ ਜਾ ਕੇ ਲੰਗਰ ਛਕਿਆ। ਸਾਰੇ ਜਣੇ ਇੱਥੇ ਚਾਹ ਦਾ ਲੰਗਰ ਸੀਗਾ, ਸਾਰਿਆਂ ਨੇ ਚਾਹ ਦਾ ਲੰਗਰ ਛਕਿਆ, ਨਾਲ ਬ੍ਰੈਡ ਪਕੌੜੇ ਵੀ ਸੀਗੇ ਅਤੇ ਬਹੁਤ ਵਧੀਆ ਲੰਗਰ ਦੀ ਸੇਵਾ ਕੋਟੜਾ ਕਲਾਂ ਨੇ ਕੀਤੀ। ਬਹੁਤ ਹੀ ਹਰ ਇੱਕ ਜਗ੍ਹਾ ਵੈਸੇ ਤਾਂ ਲੰਗਰ ਸੀਗਾ, ਬਹੁਤ ਹੀ ਵਧੀਆ ਪ੍ਰਬੰਧ ਸੀ।
ਇੱਧਰ ਕਹਿੰਦੇ ਚਾਹ ਦਾ ਲੰਗਰ ਛਕਿਆ ਜਾ ਰਿਹਾ ਹੈ। ਮੁੰਡੇ ਕਹਿੰਦੇ ਥੱਕ ਗਏ ਟਰੈਕਟਰ ਚਲਾ ਚਲਾ ਕੇ, ਨਾਲ ਰਸ ਵੀ ਖਾ ਰਿਹਾ ਮੇਰਾ ਵੀਰ।
ਬਹੁਤ ਬਾਬੇ ਦੀ ਕਿਰਪਾ ਬਾਬੇ।
ਕਿਰਪਾ ਕਿਰਪਾ ਫੁੱਲ ਹੈ। ਇੱਧਰ ਤੁਸੀਂ ਤੁਸੀਂ ਵੀ ਰਸ ਖਾ ਰਹੇ ਹੋ ਲਵੀ ਜੀ?
ਥਾਂ ਥਾਂ ਤੇ ਚਾਹ ਦੇ ਚਾਹ ਦੇ ਪ੍ਰਸ਼ਾਦਿਆਂ ਦੇ ਲੰਗਰ ਥਾਂ ਥਾਂ ਤੇ ਲੱਗੇ ਹੋਏ ਆ ਬਾਈ।
ਵਾਹ ਜੀ ਵਾਹ। ਅੱਛਾ, ਫੁੱਲ ਕਿਰਪਾ ਬਾਬਿਆਂ ਦੀ।
ਫੁੱਲ ਕਿਰਪਾ ਹੈ। ਇਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੰਨੀ ਰਾਤ ਨੂੰ ਲੰਗਰ ਲਾ ਰੱਖਿਆ।
ਸਹੀ ਗੱਲ ਹੈ, ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ। ਵਾਹਿਗੁਰੂ ਦੀ ਕਿਰਪਾ ਨਾਲ ਛੱਬੀ ਦਸੰਬਰ ਦੋ ਹਜ਼ਾਰ ਚੌਵੀ ਸਵੇਰ ਦੇ ਢਾਈ ਵਜੇ ਆਪਾਂ ਸ਼੍ਰੀ ਫਤਿਹਗੜ੍ਹ ਸਾਹਿਬ ਪਹੁੰਚ ਚੁੱਕੇ ਹਾਂ।
ਤੂੰ ਓਏ ਛੱਬੀ ਕਹਿ, ਤੂੰ ਪੱਚੀ ਤਰੀਕ ਕਹਿ ਗਿਆ, ਛੱਬੀ ਕਹਿ।
ਕਿਵੇਂ ਛੱਬੀ ਗਏ ਯਾਰ, ਛੱਬੀ ਦਸੰਬਰ ਦੋ ਹਜ਼ਾਰ ਚੌਵੀ, ਠੀਕ ਹੈ, ਸਵੇਰ ਦੇ ਤਕਰੀਬਨ ਢਾਈ ਵਜੇ।
ਤਕਰੀਬਨ ਕਿਉਂ ਤੂੰ ਐਗਜ਼ੈਕਟ।